ਦਰਸ਼ਕੋ, ਉਹੀ ਪਵਿੱਤਰ ਜਗ੍ਹਾ ਵਾ ਵੀ ਜਿੱਥੇ Guru Gobind Singh Ji ਮਹਾਰਾਜ ਬੈਠੇ ਸੀ ਬਿਆਸ ਨਦੀ ਦੇ ਕਿਨਾਰੇ। ਇੱਥੇ ਕੁਝ ਸੈੱਲ ਤੇ ਲਿਖਿਆ ਵੀ ਹੋਇਆ ਵਾ। ਆ ਸੈੱਲ ਲੱਗੀ ਹੋਈ ਆ, ਮਤਲਬ ਬਾਅਦ ਦੇ ਵਿੱਚ ਲਾਈ ਗਈ ਆ। ਕਿਹਾ ਜਾਂਦਾ ਵੀ ਗੁਰੂ ਸਾਹਿਬ ਇੱਥੇ 1701 ਈਸਵੀ ਦੇ ਵਿੱਚ ਆਏ ਸੀਗੇ। ਇੱਧਰਲੇ ਪਾਸੇ ਵੀ ਰਸਤਾ ਜਾਂਦਾ, ਮੈਂ ਜਾ ਕੇ ਨਾ ਦੇਖਾਂ। ਆਜੋ ਇੱਧਰਲੇ ਪਾਸੇ। ਆਹ ਦੇਖੋ, ਪਾਣੀ ਇਹਦੇ ਵਿੱਚ ਖੜਾ ਹੋਇਆ ਵਾ। ਆਹ ਕੁੰਡ ਵਾਂਗੂ ਬਣਿਆ ਹੋਇਆ ਵਾ। ਆਹ ਵੀ ਇੱਕ ਕੁੰਡ ਦੀ ਤਰ੍ਹਾਂ ਵਾ। ਆ ਰਿਹਾ ਸੀ ਗੁੱਪੀ ਵੀਰ ਸਹੀ? ਤਾਂ ਸਾਰੇ ਰਾਜਿਆਂ ਨੇ ਈਨ ਮੰਨ ਲਈ ਸੀਗੀ। ਕਿਸੇ ਨੂੰ ਤਾਂ ਸਖਤ ਸਜ਼ਾਵਾਂ ਦੇ ਤੌਰ ਤੇ ਮਤਲਬ ਕੋਈ ਬੰਦਸ਼ਾਂ ਲਾਈਆਂ, ਪਰ ਜਿਹੜੇ ਇਹ ਰਿਆਸਤ ਸੀਗੀ, ਆਪਣਾ ਮੰਡੀ ਰਿਆਸਤ ਵਾਲੇ, ਇਹਨਾਂ ਨਾਲ ਗੁਰੂ ਸਾਹਿਬ ਆਪਣਾ ਬੰਦਾ ਸਿੰਘ ਬਹਾਦਰ ਜੀ ਨੇ ਬਹੁਤ ਚੰਗਾ ਸਲੂਕ ਕੀਤਾ ਸੀਗਾ। ਇਸ ਵਕਤ ਮੈਂ ਬਿਆਸ ਨਦੀ ਦੇ ਵਿੱਚ ਆ। ਉਹ ਸਾਹਮਣੇ ਨਿਸ਼ਾਨ ਸਾਹਿਬ ਤੁਸੀਂ ਵੇਖ ਰਹੇ ਹੋ ਨਾ, ਇਸ ਥਾਂ ਤੇ Guru Gobind Singh Ji ਮਹਾਰਾਜ ਬੈਠ ਕੇ ਮਤਲਬ ਭਗਤੀ ਕਰਿਆ ਕਰਦੇ ਸੀਗੇ। ਤੁਹਾਨੂੰ ਮੈਂ ਦੱਸ ਦਿਆਂ ਕਿੱਥੇ ਆ ਅਸੀਂ, ਮੰਡੀ ਦੇ ਵਿੱਚ ਆ, ਬਿਆਸ ਨਦੀ। ਇੱਥੇ ਗੁਰੂ ਗੋਬਿੰਦ ਸਿੰਘ ਜੀ ਦਸਵੇਂ ਪਾਤਸ਼ਾਹ ਇੱਥੇ ਆਏ ਸੀਗੇ। ਉਹ ਬਸ ਚਟਾਨ ਬਚੀ ਆ ਕਿਉਂਕਿ ਹੜ੍ਹ ਵਗੈਰਾ ਆਉਂਦੇ ਕਰਕੇ ਖੁਰ ਗਿਆ ਹਨਾ। ਪੱਥਰ ਤੁਸੀਂ ਨਦੀ ਦੇ ਵਿੱਚ ਅਸੀਂ ਜਾ ਰਹੇ ਹਾਂ। ਉੱਤੇ ਗੁਰਦੁਆਰਾ ਸਾਹਿਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਨਾਂ ਦੇ ਉੱਤੇ ਬਣਿਆ ਹੋਇਆ ਗੁਰਦੁਆਰਾ ਸਾਹਿਬ ਆ। ਇੱਥੇ ਗੁਰੂ ਸਾਹਿਬ ਕਦੋਂ ਆਏ ਸੀਗੇ? ਰਿਵਾਲਸਰ ਤੋਂ ਗੁਰੂ ਸਾਹਿਬ ਇੱਥੇ ਮੰਡੀ ਦੇ ਵਿੱਚ ਆਏ। ਇਹ ਸੁਕੇਤ ਮੰਡੀ ਆ, ਹਿਮਾਚਲ ਪ੍ਰਦੇਸ਼ ਦੇ ਵਿੱਚ ਆਪਾਂ। ਆਹ ਪੱਥਰਾਂ ਦੀ ਖੂਬਸੂਰਤੀ ਕਿੰਨੀ ਆ। ਤੁਹਾਨੂੰ ਮੈਂ ਖਾਸ ਗੱਲ ਇਹ ਦੱਸ ਦਿਆਂ ਵੀ ਮੰਡੀ ਦੇ ਰਾਜੇ ਸਿੱਧ ਸੈਨ ਨੇ ਗੁਰੂ ਸਾਹਿਬ ਨੂੰ ਆਖਿਆ ਸੀ ਕਿ ਭਾਈ ਤੁਸੀਂ ਸਾਡੇ ਕੋਲ, ਗੁਰੂ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਤੁਸੀਂ ਸਾਡੇ ਕੋਲੇ ਆਓ। ਤੇ ਗੁਰੂ ਸਾਹਿਬ ਦੱਸਿਆ ਜਾਂਦਾ ਵੀ ਪਰਿਵਾਰ ਸਮੇਤ ਤੇ 500 ਸਿਪਾਹੀਆਂ ਸਮੇਤ ਇਹ ਇਸ ਥਾਂ ਤੇ ਆਏ ਸੀਗੇ। ਤੇ ਉਦੋਂ ਬਾਅਦ 'ਚ 2 ਦਿਨ ਮਹਿਲਾਂ 'ਚ ਠਹਿਰੇ ਤੇ ਉਦੋਂ ਬਾਅਦ 'ਚ ਗੁਰੂ ਸਾਹਿਬ ਨੇ ਚੋਣ ਕੀਤੀ ਸੀ ਵੀ ਕਿੱਥੇ ਰਹਿਣਾ। ਤਾਂ ਗੁਰੂ ਸਾਹਿਬ ਨੇ ਫਿਰ ਆਹ ਥਾਂ ਨੂੰ ਚੁਣਿਆ ਸੀ ਵੀ ਇੱਥੇ ਸਾਨੂੰ ਰਮਣੀਕ ਥਾਂ ਲੱਗਦਾ ਵਾ। ਅੱਜ ਵੀ ਦੇਖੋਗੇ ਨਦੀ ਦਾ ਕਿਨਾਰਾ ਵਾ, ਨਦੀ ਦੇ ਵਿੱਚ ਆ ਹਨਾ, ਤੇ ਇੱਥੇ ਮਤਲਬ ਗੁਰੂ ਸਾਹਿਬ ਆਏ ਸੀ ਉਹਨਾਂ ਜ਼ਮਾਨਿਆਂ ਦੇ ਵਿੱਚ। ਨਿਸ਼ਾਨ ਸਾਹਿਬ ਵੀ ਤਾਂ ਲੱਗਿਆ ਹੋਇਆ ਤੁਹਾਨੂੰ ਨਜ਼ਰ ਆ ਜਾਊਗਾ। ਤੁਸੀਂ ਗੁੱਪੀ ਵੀਰ ਦਿਖਾਉਂਦੇ ਜਾਓ ਉਧਰਲੇ ਪਾਸੇ ਵੀ ਕਿੰਨੀ ਖੂਬਸੂਰਤੀ ਤੁਹਾਨੂੰ ਇੱਥੇ ਨਜ਼ਰ ਆਊਗੀ। ਵੀ ਕਮਾਲ ਹੀ ਸੀ ਗੱਲਬਾਤ ਵੀ ਉਹਨਾਂ ਵੇਲਿਆਂ ਦੇ ਵਿੱਚ ਵੀ ਗੁਰੂ ਸਾਹਿਬ ਇੱਥੇ ਆਏ। ਉਦੋਂ 500 ਸਿਪਾਹੀ ਨਾਲ ਸੀਗੇ ਗੁਰੂ ਸਾਹਿਬ ਦੇ ਉੱਤੇ। ਤੇ ਜਦੋਂ ਇੱਥੇ ਗੁਰੂ ਸਾਹਿਬ ਪਹੁੰਚੇ ਸੀਗੇ ਮੰਡੀ ਵਾਲੇ ਰਾਜੇ ਕੋਲੇ, ਮਹਿਲਾਂ ਦੇ ਵਿੱਚ ਵੀ ਰਹੇ ਸੀ, ਕਿਉਂਕਿ ਜਿਹੜੇ ਇਹ ਰਾਜੇ ਸੀ ਨਾ ਜਿਹੜੇ, ਇਹ ਗੁਰੂ ਨਾਨਕ ਸਾਹਿਬ ਵੇਲੇ ਤੋਂ ਸਿੱਖ ਸੀਗੇ। ਇਹ ਚਟਾਨ ਬਚੀ ਆ ਇੱਕ ਜਿਹੜੀ ਕਿ ਆਪਣਾ ਸਾਂਭ ਕੇ ਰੱਖੀ ਹੋਈ ਆ। ਆਪਾਂ ਅੰਦਰ ਵੀ ਚੱਲਾਂਗੇ ਜਿੱਥੋਂ ਤੱਕ ਜਾ ਸਕਦੇ ਹੋਏ। ਤੇ ਆ ਨਦੀ ਦਾ, ਇਹ ਬਿਆਸ ਨਦੀ ਆ, ਇਹ ਹਿਮਾਚਲ ਪ੍ਰਦੇਸ਼ ਦੇ ਵਿੱਚ, ਕਿਉਂਕਿ ਜਿਹੜਾ ਆਪਣਾ ਇਹਨਾਂ ਪਹਾੜੀ ਰਾਜਿਆਂ ਦੇ ਨਾਲ ਕਈ ਵਾਰੀ ਦੂਜੇ ਜਿਹੜੇ ਕਹਿਲੂਰੀਏ ਸੀ, ਉਹਨਾਂ ਨਾਲ ਤਾਂ ਲੜਾਈਆਂ ਵੀ ਗੁਰੂ ਸਾਹਿਬ ਦੀਆਂ ਕਈ ਵਾਰ ਹੋਈਆਂ। ਤੇ ਆਹ ਦੇਖੋ ਵੀ ਇੱਕ ਪਹਾੜੀ ਦੇ ਵਿੱਚ ਤੇ ਮਤਲਬ ਇੱਕ ਸਖਤ ਪੱਥਰ ਦੇ ਰੂਪ ਦੇ ਵਿੱਚ ਇਹ ਬਚਿਆ ਹੋਇਆ ਢਾਂਚਾ ਤੁਹਾਨੂੰ ਨਜ਼ਰ ਆਊਗਾ, ਜਿੱਥੇ ਗੁਰੂ ਸਾਹਿਬ ਬੈਠ ਕੇ ਕਿਹਾ ਜਾਂਦਾ ਵੀ ਗੁਰਬਾਣੀ ਕੀਰਤਨ ਵੀ ਕਰਿਆ ਕਰਦੇ ਹੁੰਦੇ ਸੀਗੇ। ਆਹ ਤੁਸੀਂ ਸਥਾਨ ਦੇਖ ਸਕਦੇ ਹੋ ਇੱਥੇ। ਆਹ ਤਾਂ ਉੱਪਰ ਨਿਸ਼ਾਨ ਸਾਹਿਬ ਲੱਗਿਆ ਹੋਇਆ ਵਾ। ਮੈਂ ਕਾਫੀ ਪਵਿੱਤਰ, ਛੋਟੀਆਂ ਛੋਟੀਆਂ ਪੌੜੀਆਂ ਵੀ ਹੁਣ ਤਾਂ ਬਣਾ ਦਿੱਤੀਆਂ ਗਈਆਂ। ਆਪਾਂ ਉੱਤੇ ਚੱਲ ਕੇ ਵੀ ਦੇਖਾਂਗੇ।
ਦਰਸ਼ਕੋ, ਉਹੀ ਪਵਿੱਤਰ ਜਗ੍ਹਾ ਵਾ ਵੀ ਜਿੱਥੇ Guru Gobind Singh Ji ਮਹਾਰਾਜ ਬੈਠੇ ਸੀ ਬਿਆਸ ਨਦੀ ਦੇ ਕਿਨਾਰੇ। ਇੱਥੇ ਕੁਝ ਸੈੱਲ ਤੇ ਲਿਖਿਆ ਵੀ ਹੋਇਆ ਵਾ। ਆ ਸੈੱਲ ਲੱਗੀ ਹੋਈ ਆ, ਮਤਲਬ ਬਾਅਦ ਦੇ ਵਿੱਚ ਲਾਈ ਗਈ ਆ। ਕਿਹਾ ਜਾਂਦਾ ਵੀ ਗੁਰੂ ਸਾਹਿਬ ਇੱਥੇ 1701 ਈਸਵੀ ਦੇ ਵਿੱਚ ਆਏ ਸੀਗੇ। ਤੇ ਦੂਜੀ ਗੱਲ ਇਹ ਆ ਵੀ ਕਿਸੇ ਨੇ ਗੁਰੂ ਸਾਹਿਬ ਨੂੰ ਇੱਕ ਰਾਈਫਲ ਭੇਟ ਕੀਤੀ ਸੀਗੀ ਤੇ ਗੁਰੂ ਸਾਹਿਬ ਉਹਦਾ ਨਿਸ਼ਾਨਾ ਵੀ ਚੈੱਕ ਕਰ ਰਹੇ ਸੀ। ਉਦੋਂ ਬਾਅਦ 'ਚ ਕਿਹਾ ਜਾਂਦਾ ਵੀ ਇਸ ਦਰਿਆ ਦੇ ਵਿੱਚ ਨਾ ਮਤਲਬ ਕੁੱਜਾ ਤੁਰਿਆ ਆਉਂਦਾ ਸੀਗਾ ਤੇ ਉਦੋਂ ਸਿੱਧ ਸੈਨ ਵੀ ਨਾਲ ਬੈਠਾ ਸੀ। ਤੇ ਸਿੱਧ ਸੈਨ ਜੀ ਕਹਿੰਦੇ ਵੀ ਉੱਥੇ ਹਮਲੇ ਬਹੁਤ ਹੁੰਦੇ ਸੀ, ਹੋਰ ਬਾਹਰੀ ਹਮਲੇ, ਮੁਗਲਾਂ ਦਾ ਵੀ ਉਦੋਂ ਜ਼ੋਰ ਪੂਰਾ ਹੀ ਸੀ। ਜਿਹੜੇ ਵੀ ਹਮਲਾਵਰ ਨੇ ਆਉਣਾ, ਇੱਥੇ ਹਮਲਾ ਕਰਨਾ, ਕਿਸੇ ਰਾਜੇ ਤੇ ਹਮਲਾ ਕਰਨਾ, ਤਾਂ ਗੁਰੂ ਸਾਹਿਬ ਨੇ ਨਿਸ਼ਾਨਾ ਲਾਇਆ ਕਹਿੰਦੇ ਵੀ ਕੁੱਜੀ ਤੇ, ਉਹ ਹਾਂਡੀ ਕਹਿੰਦੇ ਆ, ਕੁੱਜਾ ਕਹਿੰਦੇ ਆ, ਉਹ ਪੁੱਠਾ ਹੋ ਗਿਆ ਤੇ ਉਹ ਬਚ ਗਿਆ, ਮਤਲਬ ਟੁੱਟਣੋਂ ਬਚ ਗਿਆ। ਤੇ ਉਦੋਂ ਬਾਅਦ ਚ ਗੁਰੂ ਸਾਹਿਬ ਨੇ ਕਿਹਾ ਜਾਂਦਾ ਵੀ ਬਚਨ ਕੀਤੇ, "ਜੈਸੀ ਬਚੀ ਹੈ ਹਾਂਡੀ, ਵੈਸੇ ਬਚੇਗੀ ਮਾਂਡੀ। ਸੋ ਜੋ ਮਾਂਡੀ ਕੋ ਲੂਟੇਂਗੇ, ਅਸਮਾਨੀ ਗੋਲੇ ਛੁੱਟੇਂਗੇ।" ਮਤਲਬ ਵੀ ਹਾਂਡੀ ਦਾ ਨੁਕਸਾਨ, ਆਪਣਾ ਇੱਥੋਂ ਮੰਡੀ ਦਾ ਨੁਕਸਾਨ ਨਹੀਂ ਹੋਊਗਾ। ਆ ਪੱਥਰ ਬਹੁਤ ਸੋਹਣਾ ਵਾ। ਗੋਪੀ, ਨੇੜੇ ਕਰੀਂ ਮਾੜਾ ਜਿਹਾ। ਪੱਥਰ ਖਾਸ ਕਿਸਮ ਦਾ ਲੱਗਦਾ ਜੀ ਮੈਨੂੰ, ਇੱਥੇ ਦਿਸਿਆ ਨਹੀਂ ਗਾ, ਇਹ ਇੱਕ ਖਾਸ ਕਿਸਮ ਦਾ ਪੱਥਰ ਲੱਗਦਾ ਵਾ, ਤਾਂਹੀਓ ਇਹ ਸ਼ਾਇਦ ਇੰਨੀ ਮਜ਼ਬੂਤੀ ਕਰਕੇ ਬਚਿਆ ਹੋਇਆ ਵਾ। ਆ ਪੌੜੀਆਂ ਵਗੈਰਾ ਬਣੀਆਂ ਹੋਈਆਂ ਨੇ, ਇਹ ਤੇ ਬਾਅਦ ਚ ਪੌੜੀਆਂ ਲਾ ਕੇ ਮਤਲਬ ਬਚਾ ਕੇ ਰੱਖਿਆ ਗਿਆ ਸਥਾਨ। ਆਪਾਂ ਦੇਖ ਸਕਦੇ ਹਾਂ ਜਾ ਕੇ। ਗੋਪੀ ਵੀਰੇ, ਆਓਗੇ ਮਾੜਾ ਜਿਹਾ? ਮਤਲਬ ਇੱਕ ਜਸਟ ਇੱਕ ਮਤਲਬ ਉੱਦਾਂ ਬਣਾ ਕੇ ਸਥਾਨ ਰੱਖਿਆ ਗਿਆ ਵਾ। ਆ ਦੇਖ ਸਕਦੇ ਹੋ ਵੀ ਇੱਥੇ ਦੱਸਿਆ ਜਾਂਦਾ ਵੀ ਸਾਲ 'ਚ ਇੱਕ ਵਾਰੀ ਅਖੰਡ ਪਾਠ ਸਾਹਿਬ ਵੀ ਕਰਾਉਂਦੇ ਆ। ਕਦੋਂ ਕਰਾਉਂਦੇ, ਉਹਦੀ ਆਪਾਂ ਨੂੰ ਕੋਈ ਤਰੀਕ ਤਿਥੀ ਦਾ ਨਹੀਂ ਪਤਾ। ਆਹ ਸਥਾਨ ਆ, ਇੱਧਰ ਦੇਖ ਸਕਦੇ ਹੋ ਤੁਸੀਂ ਵੀ ਜਿੱਥੇ ਗੁਰੂ ਸਾਹਿਬ ਕਹਿੰਦੇ ਇਹ ਉੱਤੇ ਬੈਠੇ ਤਾਂ ਉੱਤੇ ਹੋਣਗੇ, ਹਨਾ। ਇਹ ਸਥਾਨ ਜਾਂ ਤਾਂ ਬਾਅਦ ਚ ਕੱਟ ਕੇ ਬਣਾਇਆ ਗਿਆ, ਹੋ ਸਕਦਾ ਗੁਰੂ ਸਾਹਿਬ ਇੱਥੇ ਹੀ ਬੈਠੇ ਹੋਣ। ਇਸ ਚੀਜ਼ ਦੀ ਆਪਾਂ ਨੂੰ ਮਤਲਬ ਗਿਆਨ ਨਹੀਂ ਹੈ ਇਸ ਚੀਜ਼ ਦਾ, ਪਰ ਗੁਰੂ ਸਾਹਿਬ ਬੈਠੇ ਜ਼ਰੂਰ ਇੱਥੇ ਸੀਗੇ, ਮਤਲਬ ਕੀਰਤਨ ਕਰਦੇ ਸੀ। ਕਿਉਂਕਿ ਗੁਰੂ ਸਾਹਿਬ, ਗੋਪੀ ਵੀਰ ਉੱਤਰਦੇ ਜਾਓ ਥੱਲੇ ਨੂੰ, ਕਿਉਂਕਿ ਜਿਹੜੇ ਗੁਰੂ ਸਾਹਿਬ ਸੀ ਨਾ, ਉਹ ਕੁਦਰਤ ਨੂੰ ਪਿਆਰ ਕਰਨ ਵਾਲੇ ਸੀ। ਜੇ ਪਾਉਂਟਾ ਸਾਹਿਬ ਵਸਾਇਆ ਤਾਂ ਉੱਥੇ ਵੀ ਪਾਉਂਟਾ ਸਾਹਿਬ ਜੀ ਵੀ ਗੁਰੂ ਸਾਹਿਬ ਰਹੇ, ਤਾਂ ਉਹ ਵੀ ਨਦੀ ਦੇ ਕਿਨਾਰੇ। ਆਪਣਾ ਉੱਥੇ ਹਜ਼ੂਰ ਸਾਹਿਬ ਗਏ, ਉਹ ਵੀ ਨਦੀ ਦੇ ਕਿਨਾਰੇ, ਨਰਮਦਾ ਨਦੀ ਦੇ ਕਿਨਾਰੇ। ਤੇ ਇਦੋਂ ਬਿਨਾਂ ਪਹਿਲਾਂ ਵਾਲੇ ਗੁਰੂ ਸਾਹਿਬ ਵੀ ਹੋਏ ਆ, ਅਨੰਦਪੁਰ ਸਾਹਿਬ ਵਸਾਇਆ, ਉਹ ਵੀ ਖੁੱਲ੍ਹੀਆਂ ਵਾਦੀਆਂ ਦੇ ਵਿੱਚ। ਮਤਲਬ ਕੁਦਰਤ ਨੂੰ ਪਿਆਰ ਕਰਨ ਵਾਲੇ ਸੀ। ਆਪਣਾ ਪਹਿਲਾ ਫਰਜ਼ ਤਾਂ ਇਹੀ ਬਣਦਾ ਕਿ ਆਪਾਂ ਕੁਦਰਤ ਨੂੰ ਪਿਆਰ ਕਰਨ ਲੱਗੀਏ, ਰੁੱਖ ਰੁੱਖ ਲਗਾਉਣ ਲੱਗੀਏ। ਇਹ ਸੱਚੀ ਸੇਵਾ ਹੋਊਗੀ ਗੁਰੂ ਸਾਹਿਬ ਦੀ। ਇੱਧਰਲੇ ਪਾਸੇ ਵੀ ਰਸਤਾ ਜਾਂਦਾ, ਮੈਂ ਜਾ ਕੇ ਨਾ ਦੇਖਾਂ। ਆਜੋ ਇੱਧਰਲੇ ਪਾਸੇ। ਆਹ ਦੇਖੋ, ਪਾਣੀ ਇਹਦੇ ਵਿੱਚ ਖੜਾ ਹੋਇਆ ਵਾ। ਆਹ ਕੁੰਡ ਵਾਂਗੂ ਬਣਿਆ ਹੋਇਆ ਵਾ। ਆਹ ਵੀ ਇੱਕ ਕੁੰਡ ਦੀ ਤਰ੍ਹਾਂ ਵਾ। ਆ ਰਿਹਾ ਸੀ ਗੋਪੀ ਵੀਰ ਸਹੀ? ਆਹ ਵੀ ਇੱਕ ਕੁੰਡ ਦੀ ਤਰ੍ਹਾਂ ਵਾ। ਇਹਦੇ ਉੱਤੇ ਦਿਖਾਓਗੇ, ਉੱਤੇ ਵੀ ਕੁੰਡ ਦੀ ਤਰ੍ਹਾਂ ਵਾ। ਆਹ ਦੇਖ ਸਕਦੇ ਹੋ ਤੁਸੀਂ, ਉੱਤੇ ਵੀ ਕੁੰਡ ਦੀ ਤਰ੍ਹਾਂ ਵਿੱਚ ਪਾਣੀ ਜਮ੍ਹਾਂ ਹੋ ਚੁੱਕਿਆ ਵਾ। ਦੇਖੋ ਵੀ ਨਦੀ ਦੇ ਵਹਾਅ ਆਉਂਦਾ ਵਾ। ਮੈਂ ਦੇਖਿਆ ਵੀ ਲੋਕਾਂ ਦੀ ਗੰਦਗੀ ਬਹੁਤ ਫੈਲਾਈ ਆ ਨਦੀ ਦੇ ਵਿੱਚ ਵੀ, ਬਿਆਸ ਨਦੀ ਆ। ਮਤਲਬ ਯਾਰ ਕੋਈ ਬਾਹਲਾ ਨਹੀਂ ਗਾ ਸੇਵਾ ਸੰਭਾਲ, ਮਤਲਬ ਦੂਰ ਪਰੇ ਉਰੇ ਤੁਰ ਕੇ ਆਉਂਦੇ, ਜਿਵੇਂ ਬੋਰੀਆਂ ਬਾਰੀਆਂ ਸੁੱਟੀਆਂ ਪਈਆਂ, ਮਤਲਬ ਇਹੋ ਜਿਹੀ ਗੱਲਬਾਤ ਆ। ਕੋਈ ਫਿਰ ਮਗਰ ਹਟਦੇ ਜਾਈਏ, ਆਪਾਂ ਉੱਤਰ ਜਾਈਏ ਹੁਣ। ਇੱਥੇ ਬੰਦਾ ਸਿੰਘ ਬਹਾਦਰ, ਜਦੋਂ ਆਪਣਾ ਰਾਜ ਕਾਇਮ ਹੋ ਗਿਆ ਸੀ, ਬੰਦਾ ਸਿੰਘ ਬਹਾਦਰ ਨੇ ਆਖਿਆ ਸੀ ਪਹਾੜੀ ਰਾਜਿਆਂ ਨੂੰ ਕਿ ਈਨ ਮੰਨ ਲਓ, ਤਾਂ ਸਾਰੇ ਰਾਜਿਆਂ ਨੇ ਈਨ ਮੰਨ ਲਈ ਸੀਗੀ। ਕਿਸੇ ਨੂੰ ਤਾਂ ਸਖਤ ਸਜ਼ਾਵਾਂ ਦੇ ਤੌਰ ਤੇ ਮਤਲਬ ਕੋਈ ਬੰਦਸ਼ਾਂ ਲਾਈਆਂ, ਪਰ ਜਿਹੜੇ ਇਹ ਰਿਆਸਤ ਸੀਗੀ ਆਪਣਾ ਮੰਡੀ ਰਿਆਸਤ ਵਾਲੇ, ਇਹਨਾਂ ਨਾਲ ਗੁਰੂ ਸਾਹਿਬ ਆਪਣਾ ਬੰਦਾ ਸਿੰਘ ਬਹਾਦਰ ਜੀ ਨੇ ਬਹੁਤ ਚੰਗਾ ਸਲੂਕ ਕੀਤਾ ਸੀਗਾ। ਬੰਦਾ ਸਿੰਘ, ਕਿਉਂਕਿ ਇਹਨੂੰ ਗੁਰੂ ਸਾਹਿਬ ਬੰਦਾ ਸਿੰਘ ਬਹਾਦਰ ਜੀ ਨੂੰ ਪਤਾ ਸੀ ਵੀ ਇਹ ਜਿਹੜੀ ਰਿਆਸਤ ਆ ਨਾ, ਇਹ ਸਿੱਖਾਂ ਦੀ ਵਫਾ, ਕਹਿ ਸਕਦੇ ਹਾਂ ਕਿ ਗੁਰੂ ਨਾਨਕ ਸਾਹਿਬ ਤੋਂ ਵੇਲੇ ਤੋਂ ਸਿੱਖ ਰਹੇ ਆ ਤੇ ਗੁਰੂ ਸਾਹਿਬ ਦੇ ਆਦਰ ਮਾਣ ਕੀਤਾ ਇਹਨਾਂ ਨੇ। ਇਸੇ ਕਰਕੇ ਇਹਨਾਂ ਨੂੰ ਪੂਰੀ ਇੱਜ਼ਤ ਦੇ ਨਾਲ ਗੁਰੂ ਨੇ ਖਿਲਤ ਦਿੱਤੀ ਸੀ ਮੰਡੀ ਵਾਲੇ ਰਾਜਿਆਂ ਨੂੰ, ਮਤਲਬ ਖਿਲਤ ਇੱਕ ਬਹੁਤ ਉੱਚਾ ਸਨਮਾਨ ਦਿੱਤਾ ਸੀਗਾ। ਤੇ ਦੂਜਿਆ ਰਾਜਾ ਜਿਵੇਂ ਆਪਣਾ ਭੀਮ ਚੰਦ ਹੋਣਾ ਤੇ ਅਜਮੇਰ ਹੋਣਾ ਹੀ ਸੀਗੇ, ਉਹਨਾਂ ਨਾਲ ਬੰਦਾ ਸਿੰਘ ਬਹਾਦਰ ਥੋੜ੍ਹਾ ਜਿਹਾ ਸਖਤੀ ਨਾਲ ਹੀ ਨਿਬੜੇ ਸੀ। ਆਹ ਦੇਖ ਸਕਦੇ ਹੋ, ਆਹ ਸ਼ੈਲਟਰ ਦੀ ਤਰ੍ਹਾਂ ਵਾ, ਆਹ ਸ਼ੈਲਟਰ ਦੀ ਤਰ੍ਹਾਂ ਹੋ ਗਿਆ, ਮਤਲਬ ਬਚਿਆ ਹੋਇਆ ਵਾ, ਇਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਆ, ਮਤਲਬ ਅੱਡ ਅੱਡ ਤਰੀਕੇ ਦੇ ਨਾਲ। ਬਹੁਤ ਚੰਗੀ ਗੱਲ ਹੈ ਬਚਾਇਆ ਗਿਆ ਹੈ ਨਾ, ਕਿਉਂਕਿ ਨਿਸ਼ਾਨੀ ਆ ਗੁਰੂ ਸਾਹਿਬ ਦੀ। ਤੇ ਇੱਧਰ ਦੇਖ ਸਕਦੇ ਹੋ ਗੋਪੀ ਵੀਰ, ਦੂਜੀ ਗੱਲ ਇਹ ਆ ਵੀ ਇੱਥੇ ਫਿਰ ਮਤਲਬ ਗੁਰੂ ਸਾਹਿਬ 6 ਮਹੀਨੇ 18 ਦਿਨ ਇਸ ਅਸਥਾਨ ਤੇ ਰਹੇ ਸੀਗੇ ਬਿਆਸ ਨਦੀ ਦੇ ਉੱਤੇ। ਇੱਧਰ ਵੀ ਬਿਆਸ ਨਦੀ ਤੁਹਾਨੂੰ ਨਜ਼ਰ ਆਊਗੀ। ਬਿਆਸ ਨਦੀ ਦਾ ਹੁਣ ਵਹਾਓ ਚੇਂਜ ਕਰਤਾ। ਇਹ ਮੰਡੀ ਸੁਕੇਤ ਮੰਡੀ ਆ ਇਹ ਜਿਹੜੀ ਤੁਸੀਂ ਦੇਖ ਰਹੇ ਹੋ ਇਸ ਵਕਤ। ਦੋ ਮੰਡੀਆਂ ਦੇ ਵਿਚਕਾਰ ਜਿਹੜਾ ਪੁਲ ਨਜ਼ਰ ਆ ਰਿਹਾ, ਦੋ ਮੰਡੀਆਂ ਦੇ ਵਿਚਕਾਰ ਆ, ਇੱਕ ਪੁਰਾਣੀ ਮੰਡੀ, ਇੱਕ ਨਵੀਂ ਮੰਡੀ। ਇਹ ਬਿਲਾਸਪੁਰ ਜ਼ਿਲ੍ਹੇ ਦੇ ਵਿੱਚ ਪੈ ਜਾਂਦਾ ਇੱਕ ਜ਼ਿਲ੍ਹਾ ਵਾ। ਪੱਥਰ ਬਹੁਤ ਕਾਚੂ ਦੀ ਤਰ੍ਹਾਂ ਤਿੱਖੇ ਤਿੱਖੇ ਆ, ਆਪਣੇ ਬੂਟ ਨਹੀਂ ਪਾਏ ਪਰ ਪਰੇਸ਼ਾਨੀ ਹੋ ਰਹੀ ਆ। ਪਰ ਗੱਲ ਇੱਧਰਲੇ ਪਾਸੇ ਨਦੀ ਆ, ਆਪਣਾ ਬਿਆਸ ਦਰਿਆ ਆ ਗਿਆ। ਜੋ ਦੇਖੀਏ ਇੱਧਰਲੇ ਪਾਸੇ, ਆਜੋ ਦੇਖ ਲਈਏ। ਇੱਧਰ ਤਾਂ ਆਪਾਂ ਭਾਵੇਂ ਪਾ ਸਕਦੇ ਸੀ ਬੂਟ, ਕੋਈ ਦਿੱਕਤ ਨਹੀਂ ਸੀ, ਕਿਉਂਕਿ ਉਹ ਸਥਾਨ ਤਾਂ ਪਾਸੇ ਰਹਿ ਗਿਆ। ਆਹ ਦੇਖੋ, ਆਹ ਇੱਧਰ ਨਦੀ ਵਗ ਰਹੀ ਆ, ਕਲ ਕਲ ਕਰਦਾ ਪਾਣੀ। ਬਹੁਤ ਕੁਦਰਤੀ ਮਾਹੌਲ ਦੇ ਵਿੱਚ ਇਹ ਸਥਾਨ ਆ ਤੁਸੀਂ ਜਿਹੜਾ ਦੇਖਿਆ ਇਸ ਵਕਤ। ਸੋ ਦਰਸ਼ਕੋ, ਤਾਂ ਉਤਲੇ ਪਾਸੇ ਗੁਰਦੁਆਰਾ ਸਾਹਿਬ ਵੀ ਬਣਿਆ ਹੋਇਆ ਵਾ, ਅਕਸਰ ਲੋਕ ਆਉਂਦੇ ਆ, ਪ੍ਰਸ਼ਾਦਾ ਲੰਗਰ ਵੀ। ਇੱਥੇ ਤੁਹਾਨੂੰ ਹੋਰ ਵੱਡੀ ਗੱਲ ਦੱਸਦੇ ਹਾਂ, ਇੱਥੇ ਗੁਰੂ ਸਾਹਿਬ ਦੀ ਰਬਾਬ, ਰਫਲਾਂ ਤੇ ਪਲੰਘ ਉਹ ਵੀ ਇੱਥੇ ਪਏ ਆ। ਗੋਪੀ ਵੀਰ, ਇੱਧਰ ਦਿਖਾਉਂਦੇ ਜਾਓ ਵੀ ਪਰਲੇ ਪਾਸੇ ਕਿਸ ਤਰੀਕੇ ਦਾ ਵਿਊ ਆ। ਸੋ ਮੇਰੀ ਖਾਸ ਗੱਲ ਇਹ ਦੱਸਦੇ ਜੋ ਰਫਲਾਂ ਕਈ ਦੱਸਿਆ ਜਾਂਦਾ ਜਿਹੜੀ ਆਪਣੇ ਹੈਗੀ ਆ ਰਬਾਬ, ਇਹ 4 ਫੁੱਟ ਦੇ ਕਰੀਬ ਆ, ਮਤਲਬ 4 ਫੁੱਟ ਦੇ ਕਰੀਬ ਆ ਰਬਾਬ ਜਿਹੜੀ ਇੱਥੇ ਪਈ ਆ ਗੁਰੂ ਸਾਹਿਬ ਵੇਲੇ ਦੀ। ਇਹ ਤੋਂ ਬਿਨਾਂ ਜਿਹੜੇ ਰਫਲਾਂ ਦੇ ਭਾਰ ਆ ਜਿਹੜੇ ਉਹ ਕਹਿੰਦੇ 18 ਕਿਲੋ ਦੇ ਨੇੜੇ ਤੇੜੇ ਦੱਸੇ ਜਾਂਦੇ ਆ ਜਿਹੜੇ ਇੱਥੇ ਪਏ ਆ। ਤੇ ਜਿਹੜੀ ਇਹ ਰਫਲ ਹੈਗੀ ਇਹ 7 ਫੁੱਟ 4 ਇੰਚ ਦੀ ਆ, ਜਿਹੜੀ ਰਬਾਬ ਆ ਉਹ 4 ਫੁੱਟ ਦੀ ਆ। ਪਲੰਘ ਵੀ ਪਿਆ ਵਾ ਇੱਥੇ ਗੁਰੂ ਸਾਹਿਬ ਦਾ ਆ। ਯਾਰ ਬਹੁਤ ਕਮਾਲ ਆ। ਗੋਪੀ ਵੀਰੇ, ਇਹਦੇ ਵਿੱਚ ਦੀ ਇੱਧਰ ਦੀ ਦਿਖਾਇਓ ਸੀ ਕਿ ਕਿਵੇਂ ਦਾ ਵਿਊ ਨਜ਼ਰ ਆਊਗਾ। ਬਹੁਤ ਸ਼ਾਨਦਾਰ ਵਿਊ ਆ। ਸੋ ਦਰਸ਼ਕੋ, ਅਗਲੀ ਵਾਰੀ ਹੋਰ ਕੋਈ ਨਵਾਂ ਵਿਸ਼ਾ ਲੈ ਕੇ ਮਿਲਦੇ ਆ। ਮਿਹਰਬਾਨੀ, ਧੰਨਵਾਦ।